ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁਬਾਹ ਦੀ ਚਾਹ ਪੀਣ ਲੱਗੇ, ਉੱਠੇ ਅੱਜ ਲੇਟ ਥੋੜ੍ਹਾ ਜਿਹਾ। ਚਲੋ ਹੁਣ ਅੱਗੇ ਬੋਲੋ ਨਵਰੀਤ, ਤੁਹਾਡੇ ਨਾਲ ਗੱਲ ਕਰਦੇ ਆ, ਉਹਦੇ ਨਾਲ ਕਰੋ।
ਨਵਰੀਤ, ਇਹ ਬਿਸਤਰੇ 'ਚ ਹੀ ਪਿਆ ਹਜੇ ਨਵਰੀਤ ਕੌਰ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਸ਼ੁਰੂ ਕਰਨ ਲੱਗੇ ਆ। ਇਹ ਸਰਦਾਰ ਜੀ ਰਾਤ ਦਿੱਲੀ ਤੋਂ ਆਏ ਆ ਤੇ ਹੁਣ ਟਾਈਮ ਪਾਸ ਹੋ ਰਿਹਾ। ਸੋ ਜੇ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਸਤਿ ਸ੍ਰੀ ਅਕਾਲ ਜੀ, ਤੁਹਾਡੇ ਸਾਡੇ ਨਵੇਂ ਬਲੌਗ 'ਚ ਸਵਾਗਤ ਆ। ਹੁਣ ਅਸੀਂ ਬਣਾਉਣ ਲੱਗੇ ਆ ਪਕੌੜੇ। ਹੁਣ ਅਸੀਂ ਚੀਰਦੇ ਆ ਪਾਲਕ, ਆ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਅਕਾਲ ਜੀ, ਆ ਸਾਡਾ ਨਵਾਂ ਬਲੌਗ ਤੇ ਹੁਣ ਅਸੀਂ ਬਣਾਉਣ ਲੱਗੇ ਆ ਪਕੌੜੇ। ਹੁਣੇ ਤੁਹਾਨੂੰ ਦਿਖਾਉਂਦੇ ਆ ਕਿ ਅਸੀਂ ਹੁਣ ਚੀ ਚੀਰੀ ਜਾਂਦੇ ਆ ਪਾਲਕ ਦੇ ਪਕੌੜੇ ਬਣਾਉਣ ਲੱਗੇ ਆ।
ਸਾਡਾ ਨਵਰੀਤ ਨੂੰ ਨਾ ਨਵਾਂ ਉਹ ਚੱਲਿਆ ਵੀ ਮੈਂ ਕੁਛ ਨਵਾਂ ਕਰਨਾ, ਨਵਾਂ ਕਰਨਾ, ਜਿਹੜਾ ਮੈਂ ਕਦੇ ਕੀਤਾ ਨਾ ਹੋਵੇ, ਤੇ ਹੁਣ ਇਹ ਪਾਲਕ ਦੇ ਪਕੌੜੇ ਬਣਾਉਣ ਲੱਗਾ।
ਹਾਂਜੀ, ਆ ਆ ਦੇਖੋ, ਮੈਂ ਪੂਰੇ ਤਲੂੰਗੀ ਵੀ ਮੈਂ ਹੀ, ਬਸ ਆਪਾਂ ਨੂੰ ਹੱਥ ਦੂਰ ਰੱਖਣਾ, ਉੱਤੋਂ ਦੀ ਇੰਨਾ ਐਂ ਰੱਖਣਾ।
ਹੂੰ ਹੂੰ ਹੂੰ
ਆਪਣਾ ਤੇਲ ਵੀ ਗਰਮ ਹੋ ਜੂ ਉਹਨਾਂ ਤੱਕ।
ਵੀਡੀਓ ਕਿਵੇਂ ਬਣਾਈ ਜਾਂਦਾ, ਵੇਖ ਤਾਂ ਸਹੀ ਕੀ ਬਣਾਉਣਾ ਵੀਡੀਓ ਦਾ।
ਆਹ ਦੇਖੋ। ਹਾਂਜੀ, ਹੁਣ ਆਪਾਂ ਤੱਕ ਆਪਾਂ ਲਿਆ ਚੀਰ। ਅਸੀਂ ਥੋੜਾ ਚੀਰਦੇ ਹਾਂ ਕਿਉਂਕਿ ਅਸੀਂ ਤਿੰਨ ਜਾਣੀ ਆ ਘਰੇ, ਚੌਥਾ ਜਾਣਾ ਅੱਜ ਡਿਊਟੀ ਤੇ ਗਿਆ ਹੋਇਆ ਆਲਦੀ ਤਾਇਓ।
ਹੂੰ
ਹੁਣ ਤੋਂ ਅਸੀਂ ਤੁਹਾਨੂੰ ਦਿਖਾਵਾਂਗੇ ਆਲਾ ਵਲੌਗ, ਕਿਉਂਕਿ ਹੁਣ ਆਪਾਂ ਬਣਾਵਾਂਗੇ ਪਿਆਜ਼ ਤੇ ਥੋੜੇ ਥੋੜੇ ਆਲੂ ਕ ਆਲੂ ਲਿਆਵਾਂਗੇ, ਕਿਉਂਕਿ ਆਲੂ ਵੀ ਪਕੌੜਿਆਂ 'ਚ ਲੱਗਦੇ ਆ।
ਮੈਂ ਪਿਆਜ਼ ਲਿਆਵਾਂ ਤੇ ਆਲੂ।
ਆਪਾਂ ਥੋੜੇ ਮੋਟੇ ਫਰੈਂਚ ਫਰਾਈਜ਼ ਵੀ ਬਣਾਵਾਂਗੇ। ਹੁੰਦੇ ਨਹੀਂ ਗੇ ਉਹ ਉਹ ਵਾਲੇ ਫਰੈਂਚ ਫਰਾਈਜ਼ ਵੇਸਣ 'ਚ ਪਾ ਕੇ ਬਣਦੇ ਹੁੰਦੇ ਆ ਆਲੂ ਵਾਲੇ ਪਕੌੜੇ, ਹਨਾ?
ਹੂੰ
ਉਹ ਵੀ ਆਪਾਂ ਬਣਾਵਾਂਗੇ ਤੇ ਇੱਕ ਆਪਾਂ ਬਣਾਵਾਂਗੇ ਫਰੈਂਚ।
ਨਹੀਂ, ਆਪਾਂ ਵਿੱਚ ਮਿਕਸ ਕਰ ਦਾਂਗੇ ਸਾਰੇ ਅੱਜ।
ਹਾਂ, ਅੱਜ ਆਪਾਂ ਸਾਰੇ ਮਿਕਸ ਕਰ ਦੇਵਾਂਗੇ, ਮਿਕਸ ਪਕੌੜਾ ਬਣਾਵਾਂਗੇ ਆਪਾਂ।
ਹੂੰ
ਹਮ ਆਪਣੇ ਆਹ ਪਾਲਕ ਚੀਰਿਆ ਗਿਆ, ਆ ਦੇਖੋ।
ਆਲੂ ਅਸੀਂ ਛਿੱਲ ਰਹੇ ਆ।
ਹੁਣ ਆਪਾਂ ਆਲੂ ਛਿੱਲ ਰਹੇ ਆ ਤੇ ਗੰਢਿਆਂ ਦੀ ਵੀ ਵਾਰੀ ਆਜੂ ਆਲੂ ਤੋਂ ਬਾਅਦ। ਤੇ ਉਸ ਤੋਂ ਬਾਅਦ ਆਪਾਂ ਉਹਨਾਂ ਚਿਰ ਤੇਲ ਨੂੰ ਗਰਮ ਕਰਨ ਲਈ ਰੱਖ ਦਿੰਨੇ ਆ। ਮੰਮਾ, ਤੇਲ ਕਿੱਥੇ ਆ?
ਪਹਿਲਾਂ ਬੰਦ ਕਰੋ।
ਪਾਵਾਂਗੇ ਨੂਨ ਮਿਰਚ, ਫਿਰ ਪਾਣੀ ਨਾਲ ਇਹਨੂੰ ਮਿਕਸ ਕਰ ਦਵਾਂਗੇ। ਠੀਕ ਹੈ, ਇਹਦਾ ਖੋਲਣਾ ਪਾਸਾ ਕਿੱਥੇ ਆ?
ਪਹਿਲਾਂ ਆਪਾਂ ਪਾਵਾਂਗੇ ਨੂਨ,
ਇੱਕ ਚਮਚ ਭਰ ਕੇ ਪਾ ਦੇ ਨੂਣ,
ਇੰਨਾ ਨੂਨ,
ਪਾ ਦੇ
ਹਲਦੀ ਪੂਰਾ ਇੱਕ ਚਮਚ ਨਹੀਂ, ਅੱਧਾ ਚਮਚ।
ਬਸ। ਹਾਂ,
ਫਿਰ ਆਪਾਂ
ਹਾਫ ਸਪੂਨ ਪਾ ਦੋ,
ਮਿਰਚ
ਥੋੜਾ ਹੋਰ ਪਾਓ,
ਇੰਨਾ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਆ, ਇੰਨਾ ਸਹੀ ਆ,
ਥੋੜਾ ਜਿਹਾ ਹੋਰ ਪਾ ਦੇ, ਥੋੜੀ ਜਿਹੀ ਮਿਰਚ। ਹੂੰ, ਬਸ।
ਇੰਨਾ ਸਹੀ ਆ। ਹੁਣ ਆਪਾਂ ਪਹਿਲਾਂ ਇਹਨੂੰ ਮਿਕਸ ਕਰਾਂਗੇ, ਫਿਰ ਇਹਦੇ ਵਿੱਚ ਪਾਣੀ ਪਾਵਾਂਗੇ।
ਇਹ ਪਕੌੜਿਆਂ ਵਾਸਤੇ ਪੈ ਗਿਆ ਤੇਲ। ਇੱਧਰ ਨਵਰੀਤ ਕਰ ਰਿਹਾ ਪਕੌੜਿਆਂ ਦਾ ਬੈਟਰ ਰੈਡੀ।
ਹੁਣ ਆਪਾਂ ਪਾਣੀ ਵੀ ਆਪਾਂ ਐ ਇਹਦੇ ਨਾਲ ਹੀ ਮਿਕਸ ਕਰਾਂਗੇ, ਕਿਉਂਕਿ ਆਪਣੇ ਹੱਥ ਗੰਦੇ ਨਾ ਹੋ ਜਾਣ।
ਹੂੰ,
ਪਾ ਦਿਓ ਜਿੰਨਾ ਪਾਉਣਾ ਪਹਿਲਾਂ ਤਾਂ। ਆਪਣਾ ਵੇਸਣ ਹੋ ਗਿਆ ਸੀ ਖਤਮ, ਥੋੜਾ ਪੈ ਗਿਆ ਸੀ ਤਾਂ ਹੁਣ ਆਪਾਂ ਪਾਉਣ ਲੱਗੇ ਨਵਾਂ ਵੇਸਣ। ਬਾਅਦ ਚ ਗੱਲ ਕਰਦੇ ਆਂ, ਹਜੇ ਸਾਨੂੰ ਮਿਕਸ ਕਰ ਲੈਣ ਦਿਓ ਇਹਨੂੰ ਇਹਦੇ ਵਿੱਚ ਪਾ ਕੇ। ਚਲੋ ਜੀ, ਹੁਣ ਮੈਂ ਤੁਹਾਨੂੰ ਹੁਣ ਮੇਰੀ ਮੰਮਾ ਮਿਕਸ ਕਰਨ ਲੱਗ ਗਈ ਆ, ਕਿਉਂਕਿ ਮੇਰੇ ਤੋਂ ਹੋਈ ਨਹੀਂ ਆਂਦਾ ਸੀਗਾ, ਇਸ ਲਈ। ਆ ਦੇਖੋ, ਹੁਣ ਪੂਰਾ ਬੈਟਰ ਬਣ ਗਿਆਗਾ। ਬਸ ਇਹਨੂੰ ਪੂਰਾ ਉਹ ਬਣਾਉਣਾਗਾ, ਉਹਨੂੰ ਕੀ ਕਹਿੰਦੇ ਹੁੰਦੇ ਆ, ਪੂਰਾ ਪਲੇਨ ਬਣਾ ਦੇਣਾ ਪਾਣੀ ਵਰਗਾ।
ਪਾਣੀ ਵਰਗਾ ਨਹੀਂ ਬਣਾਉਣਾ, ਠੀਕ ਰੱਖਣਾ ਨਾ ਤਾਂ ਬਲਾ
ਥੋੜਾ ਥੋੜਾ ਠੀਕ ਜਿਹਾ ਰੱਖਣਾਗਾ, ਜਿਵੇਂ ਕਿ ਐਂ ਜੇ ਰੱਖਣਾਗਾ ਕਿ ਪੂਰਾ ਤਲ ਜਾਵੇ, ਐਂ ਵੀ ਨਹੀਂ ਕਿ ਪੂਰਾ ਹੀ ਪਾਣੀ ਬਣਾ ਦੇਣਾ, ਪਾਣੀ ਵਰਗਾ ਬਣਾਉਣਾਗਾ।
ਪਾਣੀ ਵਰਗਾ ਨਹੀਂ ਬਣਾਉਣਾ, ਬੈਟਰ ਬਣਾਉਣਾ ਸਮੂਥ।
ਬੈਟਰ ਹੀ ਬੈਟਰ ਬੈਟਰ, ਕਿਉਂਕਿ ਉਹ ਮੂੰਹ ਚੋਂ ਨਿਕਲ ਗਿਆ ਸੀ ਮੇਰੇ। ਉਹ ਆਪਾਂ ਨੂੰ ਬਣਾਉਣਾ ਬੈਟਰ, ਜਿਵੇਂ ਤੁਸੀਂ ਸਬਜ਼ੀਆਂ 'ਚ ਕਰਦੇ ਹੋ ਨਾ, ਉਵੇਂ ਇਹਦੇ 'ਚ ਕਰਨਾਗਾ। ਆ ਫੜ ਲਓ ਕੈਮਰਾ।
ਹੁਣ ਬਣਾਊਗਾ ਨਵਰੀਤ ਪਕੌੜੇ। ਨਵਰੀਤ ਪਕੌੜੇ ਕਾਹਦੇ ਨਾਲ ਬਣਾਊਗਾ? ਹੱਥ ਨਾਲ ਬਣਾਊਗਾ ਕਿ ਹੱਥ ਨਾਲ ਬਣਾਏਗਾ? ਤਾਂ ਜਿਹੜਾ ਵੀ ਨਵਰੀਤ ਨੂੰ ਚਾਹੀਦਾ ਉਹ ਪਕੌੜੇ ਕੱਢਣ ਵਾਸਤੇ ਛਾਨਣੀ ਚਾਹੀਦੀ ਆ। ਉਹ ਕਿੱਥੇ ਆ ਨਵਰੀਤ ਤੇਰੀ?
ਉਹ ਮੈਨੂੰ ਨਹੀਂ ਪਤਾ।
ਤੇ ਫਿਰ ਤੁਸੀਂ ਤਾਂ ਸ਼ੁਰੂ ਵੀ ਕਰਤੇ ਆ।
ਹਾਂਜੀ, ਚਲੋ।
ਧਿਆਨ ਨਾਲ ਪੁੱਤ, ਤੇਲ ਬਹੁਤ ਗਰਮ ਆ, ਦੂਰੋਂ ਛੱਲ ਨਾ ਮਾਰ ਲਈ। ਆਈ ਨਹੀਂ, ਆਈ ਨਹੀਂ ਪਤਾ, ਹੱਥ ਤੇ ਪਈ ਤੇਰੇ ਤੇਲ, ਛੱਡ ਦੇ ਬਸ। ਪਾ ਲਿਆ ਨਾ ਤੂੰ?
ਨਹੀਂ ਨਹੀਂ
ਪਕੌੜੇ ਬਣਨ ਲੱਗ ਗਏ। ਨਵਰੀਤ ਨੇ ਪਾਏ, ਦੇਖੋ ਏਡੇ ਏਡੇ ਵੱਡੇ ਪਕੌੜੇ ਬਣਾਏ ਨਵਰੀਤ ਨੇ।
ਦਿਖਾਇਆ ਮੈਂ।
ਆਹ ਵੇਖੋ ਪੁੱਤ।
ਹਾਂਜੀ, ਕਿਉਂਕਿ ਇਹ ਏਡੇ ਵੱਡੇ ਵੱਡੇ ਸਵਾਦ ਲੱਗਦੇ ਹੁੰਦੇ ਆ, ਉਹ ਟਿੱਡੇ ਟਿੱਡੇ ਜਿਹੇ ਬੜੇ ਉਹ ਹੁੰਦੇ ਆ।
ਹੁਣ ਨਹੀਂ ਪਾਉਣੇ ਹਜੇ,
ਆਪਾਂ ਆਪਾਂ ਪਹਿਲਾਂ ਮਿਕਸ ਕਰ ਲੈਂਦੇ ਆ, ਫਿਰ ਆਪਾਂ ਇਹਨੂੰ ਸਾਈਡ ਤੇ ਕਰ ਲੈਂਦੇ ਆ।
ਹਜੇ ਨਾ ਬਣਾਈ, ਹਜੇ ਨਾ ਬਣਾਈ।
ਅਗਰ ਤੁਹਾਨੂੰ ਛੋਟੇ ਛੋਟੇ ਬਣਾਉਣੇ ਆ ਤੇ ਆਲੂ ਕੱਢਣੇ ਪੈਣੇ ਆ।
ਆ ਸੜ ਗਿਆ।
ਇਹ ਆਪਾਂ ਬਾਹਲਾ ਟਾਈਮ ਹੀ ਰੱਖਦਾ ਹੋਣਾ ਨਾ ਇਸ ਲਈ।
ਨਹੀਂ, ਅਸੀਂ ਕੱਚੇ ਕਰਕੇ ਪਹਿਲਾਂ ਰੱਖਦੇ ਨਾ, ਆਪਾਂ ਕੱਚੇ ਕਰ ਲੈਂਦੇ ਆ, ਫਿਰ ਆਪਾਂ ਪਕਾ ਲਾਂਗੇ, ਫਿਰ ਉਹ ਕੁਰਕੁਰੇ ਜਿਹੇ ਬਣਨਗੇ। ਦੇਖੀਏ ਬਸ। ਨਵਰੀਤ, ਹੱਥ ਤੇ ਤੇਲ ਨਾ ਕਰੀ ਬੇਟਾ ਤੇਰੇ।
ਚਲੋ ਹੁਣ ਆਪਾਂ ਪਾ ਦੇਵਾਂ,
ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ ਬੇਟਾ। ਚੱਲ ਪਾ ਦੇ।
ਹੁਣ ਪਾ ਦੇਵਾਂ,
ਧਿਆਨ ਨਾਲ, ਧਿਆਨ ਨਾਲ, ਹੌਲੀ।
ਪਾ ਦੇਵਾਂ।
ਹੂੰ
ਆਪਾਂ ਨੂੰ ਕਿਸੇ ਵੀ ਚੀਜ਼ ਤੋਂ ਡਰਨਾ ਨਹੀਂ ਚਾਹੀਦਾ। ਮੰਮਾ ਆਪਾਂ ਨੂੰ ਡਰਾ ਦਿੰਦੇ ਆ ਇੱਥੇ। ਜੇ ਆਪਾਂ ਨੂੰ ਸੱਟ ਲੱਗੂ ਫੇਰ ਹੀ ਆਪਾਂ ਸਿੱਖਾਂਗੇ, ਨਹੀਂ ਤਾਂ ਨਹੀਂ ਸਿੱਖ ਸਕਦੇ ਆਪਾਂ।
ਚਲੋ ਚਲੋ ਮੈਡਮ ਜੀ, ਪਾ ਦੇ ਹੁਣ। ਐ ਤਾਂ ਤੇਲ ਸਭ ਸਾਰਾ ਆਪਣਾ ਕੱਲਿਆਂ ਨੇ ਨਹੀਂ ਕਰਨਾ ਹੁੰਦਾ, ਮੰਮਾ ਡੈਡੂ ਜਦੋਂ ਕੋਲੇ ਹੋਣ ਉਦੋਂ ਹੀ ਕਰਨਾ ਹੁੰਦਾ।
ਆ ਦੇਖੋ, ਆਪਾਂ ਇੱਕ ਫ੍ਰੈਂਚ ਫਰਾਈਜ਼ ਬਣਾ ਦਵਾਂਗੇ। ਓਹੋ,
ਇਹ ਆਪਣੇ ਪਕੌੜੇ ਗਏ ਬਣ, ਦੇਖ ਸਕਦੇ ਹੋ। ਹੁਣ ਕੱਚੇ ਕੀਤੇ ਆਪਾਂ ਤੇ ਫਿਰ ਆਪਾਂ ਇਹਨਾਂ ਨੂੰ ਪਕਾਵਾਂਗੇ। ਨਵਰੀਤ ਚਾਹ ਵਾਸਤੇ ਪਾਣੀ ਲੈਣ ਗਿਆ। ਆ ਦੇਖੋ, ਉਹਨੇ ਥੋੜਾ ਜਿਹਾ ਪਾਣੀ ਪਾ ਲਿਆ, ਹੁਣ ਇਹ 'ਚ ਥੋੜਾ ਜਿਹਾ ਪਾਣੀ ਹੋਰ ਪਾਊਗੀ ਉਹ, ਕਿਉਂਕਿ ਉਹਨੇ ਪਾਣੀ ਡੋਲਤਾ ਸੀ ਥੋੜਾ ਜਿਹਾ। ਬਸ ਇਹ ਆਪਣੀ ਚਾਹ ਬਣ ਜੂਗੀ।
ਹੁਣ ਪਹਿਲਾਂ ਮੈਨੂੰ ਖੰਡ ਦੇ ਦਿਓ ਜੀ, ਖੰਡ, ਪੱਤੀ ਤੇ ਲੌਂਗ, ਮੈਂ ਇਲਾਚੀ।
ਹੂੰ ਚਾਹ ਆਪਾਂ ਧਰਤੀ ਆ। ਨਵਰੀਤ ਦੇ ਵਿੱਚ ਚਾਹ ਤੇ ਇਲਾਇਚੀ ਪਾ ਗਈ ਸੀਗੀ, ਮਿੱਠਾ ਪਾ ਪਾਤਾ। ਚਾਹ ਦੇ ਨਾਲ ਪਕੌੜੇ ਹੋ ਜਾਣਗੇ। ਆਲੂ ਦੀ ਸਬਜ਼ੀ ਦੇ ਨਾਲ ਆਲੂ ਦੀ ਸਬਜ਼ੀ ਬਣਾਈ ਅੱਜ ਆਪਾਂ। ਆਲੂ ਦੀ ਸਬਜ਼ੀ ਦੇ ਨਾਲ ਆਪਾਂ ਪੂਰੀਆਂ ਬਣਾਵਾਂਗੇ। ਤੇ ਨਵਰੀਤ ਨਹਾ ਕੇ ਰੈਡੀ ਆ ਤੇ ਅਸੀਂ ਵੀ ਨਹਾ ਲਏ ਆ। ਅੱਜ ਲਾਈਟ ਹੈ ਨਹੀਂ, ਸੁਬਾਹ ਦੀ ਦੋ ਵਜੇ ਦੀ ਗਈ ਵੀ ਆ ਤੇ ਦਸ ਵੱਜ ਦਸ ਵੱਜ ਕੇ ਲਾਈਟ ਨਹੀਂ ਆਈ। ਤਾਂ ਹੁਣ ਆਪਾਂ ਬਣਾਈਏ ਪੂਰੀਆਂ। ਦੇਖਦੇ ਪੂਰੀ ਆਪਾਂ ਵੇਲ ਲਈ ਆ ਤੇ ਇੱਧਰੋਂ ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹਨੂੰ ਪਾਵਾਂਗੇ ਤੇਲ ਦੇ ਵਿੱਚ, ਕਿਉਂਕਿ ਉਹਦੀ ਕਲਾਸ ਲੱਗਣੀ ਆ। ਤੇ ਇਸੇ ਲਈ ਪਹਿਲਾਂ ਪਹਿਲਾਂ ਜਿਹੜੀ ਉਹਨੂੰ ਰੋਟੀ ਉਹ ਖਵਾ ਦੀ, ਆਲੂ ਪੂਰੀ।
ਅੱਜ ਕੀ ਬਣ ਰਿਹਾ ਹੈ? ਠੀਕ ਹੈ ਜੀ, ਮੈਨੂੰ ਵੀ ਨਾਲ ਕਰੋ ਜੀ। ਕਿੱਥੇ ਹੋ ਜੀ?
ਨਵਰੀਤ ਰੈਡੀ ਹੋ ਗਿਆ ਕਿਉਂਕਿ ਉਹਦੀ ਆਨਲਾਈਨ ਕਲਾਸ ਲੱਗਣੀ ਆ। ਤੇ ਆਪਣੀ ਪੂਰੀ ਕੀ ਆ।
ਮੈਂ ਤੁਹਾਨੂੰ ਇੱਕ ਗਾਣਾ ਸੁਣਾਵਾਂ?
ਹੂੰ ਸੁਣਾ ਦਿਓ।
झूठ बोलती हूँ तो अच्छा, झूठ बोलती हूँ तो मजाक लगता है, मजाक करती हूँ तो बुरा लगता है, सच बोलती हूँ तो झूठ लगता है। मैं करूँ तो करूँ क्या, मैं बोलूँ तो बोलूँ क्या।
ਆਪਣੀ ਪੂਰੀ ਹੋ ਗਈ ਰੈਡੀ। ਹੁਣ ਆਪਾਂ ਨਵਰੀਤ ਨੂੰ ਖਵਾ ਦਈਏ ਤੇ ਫਿਰ ਕਲਾਸ ਔਨ ਹੋ ਜਾਣੀ ਆ।
ਤੂੰ ਮੋਟਾ ਕਿੰਨਾ ਹੋ ਗਿਆ ਏ?
ਦਹੀਂ ਪੂਰੀ ਤੇ ਆਲੂ ਦੀ ਸਬਜ਼ੀ।
ਪੈਂਟ ਵੀ ਨਹੀਂ ਆਉਂਦੀ,
ਇਹ ਇਹਦੇ ਤੇ ਲਾਗੂ ਹੁੰਦਾ ਮੋਟੂ ਤੇ ਸਾਡੇ ਤੇ ਆ ਵੇਖ ਮੋਟੂ ਤੇ।
ਸ਼ਰਟ ਵੀ ਨਹੀਂ ਆਉਂਦੀ। ਤੂੰ ਮੋਟਾ। Navreet ਤੇ Navreet ਦਾ ਡੈਡੀ ਜਾਈ ਜਾਂਦੇ ਪਤੰਗ, Navreet ਨੇ ਡੋਰ ਤੇ ਡੈਡੀ ਨੇ ਪਤੰਗ।
Navreet ਤੇ Navreet ਦੇ ਡੈਡੀ ਨੇ ਜਿਹੜੀ ਡੋਰ ਆ ਡੈਡੂ ਦੇ ਪੈਰਾਂ 'ਚ ਫਸ ਚੁੱਕੀ ਆ। ਦੇਖੋ ਇਹ ਦੋਨੇ ਜਾਣੇ ਲੱਗ ਰਹੇ ਆ।
ਇੰਨੀ ਕੁ ਰਹਿ ਗਈ ਆ ਬਸ।
ਪਤੰਗ ਸਾਡੇ ਤੋਂ ਚੜਿਆ ਨਹੀਂ।
ਹਾਂ, ਕਿਉਂਕਿ ਆਪਾਂ ਕੋਠੇ ਤੇ ਲੈ ਕੇ ਜਾਣਾ ਸੀ, ਦੋ ਕੋਠਾ ਆਪਾਂ ਨਾਲ ਹੀ ਲੈ ਕੇ ਜਾਂਦੇ ਸੀ। ਡੋਰ ਇੱਥੇ ਤਾਂ ਇੱਥੇ ਖੜਨਾ ਹੁੰਦਾ ਆਪਾਂ ਨੂੰ ਤੇ ਉਹ ਉੱਥੇ ਤੱਕ ਪਤੰਗ ਲੈ ਕੇ ਜਾਣਾ ਹੁੰਦਾ ਗਾ।
ਆ ਇੰਨਾ ਦਾ ਮਾੜੇ ਦਾ ਅਸਰ ਬਹੁਤ ਪੈ ਜਾਂਦਾ।
ਨਾ
ਮੇਰਾ ਪੜ੍ਹਨੇ ਜ਼ਮਾਨਾ ਇਹਨਾਂ ਦਾ
ਉਹ ਮਗਰ ਪਾਉਂਦਾ
ਮਗਰ ਇੱਥੋਂ ਤੱਕ ਨਹੀਂ ਆਉਂਦਾ।
ਉਹਨਾਂ ਸਕੂਲ ਉੱਤੇ ਆਪਣੇ ਮੋੜ ਤੇ।
ਅਸੀਂ ਵੇਖੀ ਸੀ ਧੁਰੰਧਰ ਮੂਵੀ, ਧੁਰੰਧਰ।
ਪਹਿਲਾਂ ਹੁੰਦੀ ਸੀ ਜਵਾਨੀ ਚ ਗਏ।
ਬਾਲੀ ਘੈਂਟ ਸੀਗੀ।
ਹਾਂ, ਬਾਹਲੀ ਘੈਂਟ ਸੀ ਮੂਵੀ ਉਹ ਤਾਂ।
ਤੇ ਮੇਰੀ ਭੂਆ ਨੂੰ ਮਿਲਣਾ ਲੋਹੜੀ ਲਈ।
ਕੌਣ ਕੌਣ ਚੱਲੇ ਆ?
ਹਾਂ, ਜੋੜ ਲਾਣਾ ਵਿਆਹ ਵੀ ਦਾਲੇ ਜਮਾ ਦੋ ਪਰਸੈਂਟ।
ਅਹ ਪਾਪਾ, ਡੈਡੂ, ਮੈਂ ਤੇ ਮੰਮਾ।
ਹੂੰ, ਓਕੇ।
ਮੰਮਾ ਵੱਲੀ ਕੈਮਰਾ ਕਰ ਦੋ ਜੀ,
ਨਿੱਕੇ ਨਾਲ ਕਰਨੀ ਗੱਲ।
ਓ
ਮੰਮਾ ਵੱਲੀ ਕੈਮਰਾ।
ਆ ਲੈ, ਬਾਪੂ ਨਾਲ ਗੱਲ ਕਰ।
ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਚੱਲੇ ਆ ਮੋਗੇ ਤੇ ਆ ਮੇਰਾ ਪਾਪਾ, ਮੇਰਾ ਡੈਡੂ, ਮੈਂ ਤੇ ਮੰਮਾ ਚੱਲੇ ਆ।
ਹੋਰ ਸੁਣਾ ਲਓ ਉਧਰ।
ਮੰਮਾ ਵੱਲੀ ਕੈਮਰਾ ਕਰ ਲਓ ਜੀ।
ਚਾਹ ਧਰੀ ਜਾਂਦੇ ਆ।
ਕਰ ਲਿਆ? ਹਾਂਜੀ। ਚਿੱਟੀ ਮਿੱਟੀ ਲਿਆਇਓ ਨਾ
ਕਿੱਥੇ ਚੱਲੇ ਆ?
ਹੈ
ਇਹ ਤਾਂ ਦੱਸਿਆ ਨਹੀਂ।
ਮੰਮਾ, ਚਿੱਟੀ ਮਿੱਟੀ ਲਿਆਇਓ ਨਾ।
ਚੱਲੇ ਅਸੀਂ ਅੱਜ ਮੋਗੇ ਚੱਲੇ ਆ ਅਸੀਂ।
ਕੀ ਕਰਨ?
ਮੋਗੇ ਅੱਜ ਕੁੜੀਆਂ ਨੂੰ ਲੋਹੜੀ ਦੇਣੀ ਹੁੰਦੀ ਹੈ, ਫਿਰ ਲੋਹੜੀ ਵੀ ਤਾਂ ਦੇਣੀ ਹੋਈ ਆ ਹੁਣ।
ਚਲ ਮੈਂ ਫੋਨ ਲਾਉਣ ਲੱਗਾ ਸੀ।
ਕਿਹੜੀ ਕੁੜੀ? ਵੱਡੀ ਕੁੜੀ,
ਵੱਡੀ ਕੁੜੀ ਆ।
ਮੈਂ ਫੋਨ ਲਾਉਣ ਲੱਗਾ।
ਛੋਟੀ ਕੁੜੀ, ਇਹ ਤੋਂ ਵੱਡੀ ਕੁੜੀ।
ਨਹੀਂ, ਪਹਿਲਾਂ ਅਸੀਂ ਪਿਓ ਦੀ ਭੂਆ ਕੋਲੇ ਚੱਲੇ ਆ, ਫਿਰ ਅਸੀਂ ਧੀ ਦੀ ਭੂਆ ਕੋਲੇ ਜਾਵਾਂਗੇ। ਧੀ ਦੀ ਭੂਆ ਤਾਂ ਨੇੜੇ ਜੇ ਵਿਚਾਰੀ, ਉਹ ਤਾਂ ਮੇਰੇ ਵਾਂਗੂ ਆਈ ਰਹਿ ਜਾਂਦੀ।
ਉਹ ਤਾਂ ਸ਼ਹਿਰ ਗਏ, ਉੱਥੇ ਜਾਇਆ ਜਾਂਦਾ ਅਗਲਾ।
ਸ਼ਹਿਰ ਜਾਣੇ ਉਦੋਂ ਜਾ ਆਉਂਦੇ ਆ।
ਦੂਰ ਵਾਲਾ ਬੰਦਾ ਵਧੀਆ ਹੁੰਦਾ ਨਾ ਵੈਸੇ ਥੋੜਾ ਜਿਹਾ।
ਹੁਣ ਵਧੀਆ ਸ਼ਹਿਰ ਵਾਲੇ।
ਸ਼ਹਿਰ ਸ਼ਹਿਰ ਵਾਲੇ ਜਦੋਂ ਵੀ ਜਾਂਦੇ ਉਦੋਂ ਮਿਲੇ ਆਉਂਦੇ ਆ। ਜਿਹੜੇ ਦੂਰ ਹੁੰਦੇ ਆ ਉਦੋਂ ਆਈ ਹੁੰਦਾ। ਉਹ ਜੇ ਦੂਰ ਹੁੰਦੇ ਆ ਤਾਂ ਤਿੰਨ ਚਾਰ ਦਿਨ ਲੱਗ ਜਾਂਦੇ ਆ। ਦਿੱਲੀ ਜਾਣ ਚ ਆਪਾਂ ਨੂੰ ਦੋ ਦਿਨ ਲੱਗਦੇ ਆ ਪੰਜਾਬ ਤੋਂ,
ਤਿੰਨ ਹੂੰ ਹੂੰ ਇੱਕ ਤਾਂ ਨਹੀਂ ਲੱਗਦਾ।
ਹੂੰ, ਤੇ ਭੂਆ ਸਾਡੀ ਦੇ ਰਾਹ 'ਚ।
ਇੱਕ ਦਿਨ।
ਮੈਂ ਆਈ ਜਾਂਦਾ, ਮੈਂ ਦਿੱਲੀ ਪਹੁੰਚਣ ਵਾਲੀ ਹਾਂ ਵੀ। ਉਹਨਾਂ ਨੂੰ ਦੱਸ ਦਿੰਦਾ ਅੱਜ।
ਕੀ ਆ? ਪੌਪਕੌਰਨ ਮਰੁੰਡਾ।
ਹਾਂ, ਕੋਈ ਨੀ, ਕੋਈ ਨੀ, ਮੈਂ ਪਹੁੰਚ, ਮੈਂ ਪਛਾਣ ਲਿਆ ਮੇਰੇ ਕੋਲ, ਵੇਖ ਲਿਆ, ਵੇਖ ਲਿਆ।
ਉਹ ਕੀ ਲਿਆ?
ਤੇ ਆਏ ਹੋ ਕਿ ਤੁਸੀਂ ਉੱਥੇ ਡਬਈ ਆ?
ਖੰਜੂਰਾ।
ਓਕੇ ਓਕੇ ਓਕੇ। ਤੇ ਬਣਾਇਆ ਨਹੀਂ ਕਾ ਜੋਰ?